ਔਰ ਜਿੱਦਣ ਤੁਸੀਂ ਰਿਸੀਵ ਕਰਨਾ ਸਿੱਖ ਲਿਆ, ਔਰ ਜਿੱਦਣ ਤੁਸੀਂ ਵਰਡ ਦੀ ਪਾਵਰ ਨੂੰ, ਸ਼ਬਦ ਦੀ ਸ਼ਕਤੀ ਨੂੰ ਸਮਝ ਗਏ, ਕੋਈ ਚਟਾਨ, ਕੋਈ ਪਹਾੜ ਤੁਹਾਡੇ ਅੱਗੇ ਟਿਕ ਨਹੀਂ ਸਕਦਾ। ਪਹਾੜਾਂ ਦੇ ਬਾਰੇ ਵਿੱਚ ਗੱਲਾਂ ਨਹੀਂ ਕਰਨੀਆਂ। ਪ੍ਰਭੂ ਯਿਸੂ ਨੇ ਕਿਹਾ, ਪਹਾੜਾਂ ਦੇ ਨਾਲ ਗੱਲਾਂ ਕਰੋ। ਉਹਨੇ ਨਹੀਂ ਕਿਹਾ ਪਹਾੜ ਦੇ ਬਾਰੇ ਵਿੱਚ ਕਹੋ। ਉਹਨੇ ਕਿਹਾ, ਜੇ ਤੁਸੀਂ ਪਹਾੜ ਨੂੰ ਵੀ ਕਹੋ ਉਖੜ ਜਾ, ਤੇ ਤੁਹਾਡੇ ਲਈ ਹੋ ਜਾਊਗਾ। ਪਹਾੜ ਦੇ ਬਾਰੇ ਵਿੱਚ ਚਰਚਾ ਨਾ ਕਰੋ। ਪਹਾੜ ਮਤਲਬ ਆਪਣੀ ਵੱਡੀ ਸਮੱਸਿਆ ਦਾ ਜ਼ਿਕਰ ਨਾ ਕਰੋ, ਆਪਣੀ ਵੱਡੀ ਸਮੱਸਿਆ ਦੇ ਗੁਣ ਨਾ ਗਾਓ, ਆਪਣੀ ਵੱਡੀ ਸਮੱਸਿਆ ਦਾ ਚਰਚਾ ਨਾ ਕਰੋ, ਪਰ ਆਪਣੀ ਵੱਡੀ ਸਮੱਸਿਆ ਦੇ ਨਾਲ ਗੱਲ ਕਰੋ ਕਿ ਉਖੜ ਜਾ, ਨਿਕਲ ਜਾ, ਚਲੀ ਜਾ, ਮੇਰਾ ਪਰਮੇਸ਼ਵਰ ਵੱਡਾ ਆ। ਮੈਂ ਯਿਸੂ ਨਾਮ ਦੇ ਵਿੱਚ ਕਹਿੰਨਾ, ਸਮੱਸਿਆ ਮੇਰਾ ਕੁਝ ਨਹੀਂ ਵਿਗਾੜ ਸਕਦੀ, ਤੁਹਾਡੇ ਲਈ ਹੋ ਜਾਏਗਾ। ਤੁਸੀਂ ਸਮੱਸਿਆ ਨੂੰ ਇਹ ਕਹਿਣ ਦੀ ਬਜਾਏ ਕਿ ਨਿਕਲ ਜਾ, ਖਤਮ ਹੋ ਜਾ, ਮੁੱਕ ਜਾ, ਚਲੀ ਜਾ, ਤੁਸੀਂ ਕਹਿੰਦੇ ਹੁਣ ਕਿੱਦਾਂ ਹੋਊ, ਇਹ ਸਮੱਸਿਆ ਆ ਗਈ, ਇਸ ਸਮੱਸਿਆ ਨੇ ਘੇਰ ਲਿਆ, ਇਸ ਸਮੱਸਿਆ ਨੇ ਦੱਬ ਲਿਆ, ਇਸ ਸਮੱਸਿਆ ਨੇ ਮਾਰ ਦਿੱਤਾ। ਤੁਸੀਂ ਉਹਦੇ ਬਾਰੇ ਵਿੱਚ ਗੁਣ ਗਾਉਂਦੇ ਆ, ਤੁਸੀਂ ਉਹਦੇ ਬਾਰੇ ਗੱਲਾਂ ਕਰਦੇ ਆ, ਉਹ ਹੋਰ ਫੈਲਦੀ ਜਾਂਦੀ ਆ, ਉਹ ਹੋਰ ਵੱਧਦੀ ਜਾਂਦੀ ਆ। ਉਹਦਾ ਜ਼ਿਕਰ ਕਰਨਾ ਬੰਦ ਕਰੋ, ਉਹਦੇ ਅੱਗੇ ਮੇਰੇ ਪਰਮੇਸ਼ਵਰ ਦਾ ਜ਼ਿਕਰ ਕਰਨਾ ਸ਼ੁਰੂ ਕਰੋ ਔਰ ਉਹਨੂੰ ਯਿਸੂ ਨਾਮ ਵਿੱਚ ਹੁਕਮ ਕਰਨਾ ਸ਼ੁਰੂ ਕਰੋ। ਉਹਦੀ ਕੀ ਔਕਾਤ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਟਿਕ ਜਾਏ। ਜੇ ਸ਼ਬਦ ਵਿੱਚ ਲਿਖ ਦਿੱਤਾ, ਸ਼ਬਦ ਦੇ ਦੁਆਰਾ ਲਿਖ ਦਿੱਤਾ ਕਿ ਤੁਸੀਂ ਪਹਾੜਾਂ ਨੂੰ ਕਹੋਗੇ ਉਖੜ ਜਾਓ ਤੇ ਉਹ ਉਖੜ ਜਾਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਉਖੜਨ। ਅਗਰ ਅੱਜ ਤੁਹਾਡੇ ਜੀਵਨ ਦੇ ਵਿੱਚ ਪਹਾੜ ਖੜੇ ਆ ਤੇ ਉਹਨਾਂ ਦੀ ਵਜ੍ਹਾ ਕੋਈ ਹੋਰ ਨਹੀਂ, ਤੁਸੀਂ ਆਪ ਆ। ਅਗਰ ਬਰਕਤ ਨਹੀਂ ਆ ਰਹੀ, ਉਹਦੀ ਵਜ੍ਹਾ ਕੁਝ ਹੋਰ ਨਹੀਂ, ਤੁਸੀਂ ਆ। ਤੁਹਾਡੀ ਬੇਪਰਤੀਤੀ, ਤੁਹਾਡੀ ਘੱਟ ਨਿਹਚਾ ਔਰ ਵਚਨ ਦੇ ਗਿਆਨ ਤੋਂ ਵਾਂਝੇ ਹੋਣਾ ਆ। ਅੱਜ ਇੱਕ ਗੱਲ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਓ ਤੇ ਦਿਲ ਦੀ ਤਖਤੀ ਦੇ ਉੱਤੇ ਐਨ ਗਹਿਰਾ ਕਰਕੇ ਲਿਖ ਲਓ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸ਼ਕਤੀ ਆ ਔਰ ਹਰ ਚੰਗਾ ਸ਼ਬਦ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਬੋਲਿਆ ਜਾਂਦਾ, ਉਹ ਪੂਰਾ ਹੁੰਦਾ ਆ।
ਔਰ ਅੱਜ ਤੋਂ ਜਿੰਨੇ ਵੀ ਚੰਗੇ ਸ਼ਬਦ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ ਡਿਕਲੇਅਰ ਕੀਤੇ ਜਾਣਗੇ, ਮੈਂ ਉਹ ਹਰੇਕ ਸ਼ਬਦ ਨੂੰ ਰਿਸੀਵ ਕਰੂੰਗਾ ਔਰ ਹਰ ਸ਼ਬਦ ਮੇਰੇ ਜੀਵਨ ਦੇ ਵਿੱਚ ਇੱਕ ਨਵੀਂ ਸ੍ਰਿਸ਼ਟ ਨੂੰ ਸਿਰਜ ਦਊਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅੱਜ ਜਾ ਕੇ ਤੁਸੀਂ ਬੋਲਣਾ ਆ ਆਪਣੀ ਬਿਜ਼ਨਸ ਦੇ ਨਾਲ ਕਿ ਮੈਂ ਆਪਣੇ ਕਾਰੋਬਾਰ ਦੇ ਨਾਲ ਗੱਲ ਕਰਦਾ ਆ, ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ ਵੱਧ ਫਲ ਤੇ ਮੈਨੂੰ ਪ੍ਰੋਸਪਰ ਕਰੇ ਪ੍ਰਭੂ ਯੀਸੂ ਜੀ ਦੇ ਨਾਮ ਦੇ ਵਿੱਚ। ਮੈਂ ਆਪਣੇ ਧਨ ਦੇ ਨਾਲ ਗੱਲ ਕਰਦਾ ਆ, ਇਸ ਧਨ ਨੂੰ ਹੁਣ ਕੋਈ ਚੋਰੀ ਨਹੀਂ ਕਰ ਸਕਦਾ। ਇਹ ਧਨ ਵੱਧਦਾ ਆ, ਇਹ ਧਨ ਚੋਰੀ ਨਹੀਂ ਹੁੰਦਾ, ਇਹਨੂੰ ਮੈਂ ਬਲੈਸ ਕਰਦਾ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ। ਆਪਣੇ ਬੱਚਿਆਂ ਦੇ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਹੁਣ ਮੇਰੇ ਬੱਚੇ ਅਣਆਗਿਆਕਾਰੀ ਵਿੱਚ ਨਹੀਂ ਆ, ਮੇਰੇ ਬੱਚੇ ਆਗਿਆਕਾਰੀ ਵਿੱਚ ਆਉਂਦੇ, ਮੈਂ ਇਹਨਾਂ ਨੂੰ ਬਲੈਸ ਕਰਦਾ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਆਪਣੀ ਰਸੋਈ ਦੇ ਉੱਤੇ ਜਾ ਕੇ ਸ਼ਬਦ ਬੋਲੋ, ਮੇਰੀ ਕਿਚਨ ਬਲੈਸਡ ਆ, ਇਹਦੇ ਚੋਂ ਕਦੀ ਕਿਸੇ ਚੰਗੀ ਚੀਜ਼ ਦੀ ਕਮੀ ਨਹੀਂ ਆਉਂਦੀ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਪਣੀਆਂ ਰਿਲੇਸ਼ਨਸ਼ਿਪਸ ਦੇ ਲਈ ਡਿਕਲੇਅਰ ਕਰੋ ਕਿ ਮੇਰਾ ਪਤੀ ਬਲੈਸਡ ਆ, ਸਾਡੀ ਕਦੀ ਲੜਾਈ ਨਹੀਂ ਹੁੰਦੀ। ਮੇਰੀ ਪਤਨੀ ਬਲੈਸਡ ਆ, ਸਾਡੀ ਕਦੀ ਲੜਾਈ ਨਹੀਂ ਹੁੰਦੀ, ਕਦੀ ਅਣਬਣ ਨਹੀਂ ਆਉਂਦੀ, ਕਦੀ ਕੋਈ ਵੀ ਜਿਹੜੀ ਆ ਉਹ ਮਿਸਅੰਡਰਸਟੈਂਡਿੰਗ ਨਹੀਂ ਹੁੰਦੀ, ਕੋਈ ਗਲਤ ਫਹਿਮੀਆਂ ਨਹੀਂ ਹੁੰਦੀਆਂ। ਅਸੀਂ ਸਮਝਦਾਰੀ ਦੇ ਨਾਲ ਚੱਲਦੇ ਆ, ਸਾਡਾ ਪ੍ਰੇਮ ਦਿਨੋਂ ਦਿਨ ਵੱਧਦਾ ਆ, ਸਾਡੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਵੱਧਦਾ ਆ, ਸਾਡੇ ਘਰ ਦੇ ਵਿੱਚ ਸ਼ਾਂਤੀ ਵੱਧਦੀ ਆ, ਅਸੀਂ ਪ੍ਰੇਮ ਵਿੱਚ ਚੱਲਦੇ ਆ, ਅਸੀਂ ਸੰਤੁਸ਼ਟੀ ਵਿੱਚ ਚੱਲਦੇ ਆ, ਕਿਉਂਕਿ ਅਸੀਂ ਪ੍ਰਭੂ ਯੀਸੂ ਮਸੀਹ ਜੀ ਦੇ ਵਿੱਚ ਚੱਲਦੇ ਆ। ਆਹੀ ਤੇ ਸਮੱਸਿਆ ਲੈ ਕੇ ਆਉਂਦੇ ਆ। ਘਰ ਵਾਲਾ ਲੜ ਪਿਆ, ਘਰ ਵਾਲੀ ਲੜ ਪਈ, ਰੋਟੀ ਹੈ ਨਹੀਂ, ਪੈਸਾ ਹੈ ਨਹੀਂ, ਕੱਪੜਾ ਹੈ ਨਹੀਂ, ਮਕਾਨ ਹੈ ਨਹੀਂ, ਗੱਡੀ ਹੈ ਨਹੀਂ, ਸ਼ਿਫਾ ਹੈ ਨਹੀਂ, ਛੁਟਕਾਰਾ ਹੈ ਨਹੀਂ। ਆਹੀ ਤਾਂ ਸਮੱਸਿਆ ਆ। ਇਹਨਾਂ ਸਮੱਸਿਆਵਾਂ ਨੂੰ ਅੱਜ ਡਿਕਲੇਅਰ ਕਰ ਦਿਓ ਕਿ ਤੁਹਾਡੇ ਲਈ ਸਾਡੇ ਜੀਵਨ ਵਿੱਚ ਕੋਈ ਸਥਾਨ ਨਹੀਂ, ਕਿਉਂਕਿ ਪਰਮੇਸ਼ਵਰ ਦੇ ਸ਼ਬਦ ਨੇ ਉਹ ਸਥਾਨ ਸਾਡੇ ਜੀਵਨ ਵਿੱਚ ਗ੍ਰਹਿਣ ਕਰ ਲਿਆ ਆ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਅਸੀਂ ਸ਼ਬਦ ਦੇ ਨਾਲ ਭਰ ਗਏ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਅੱਜ ਸਾਡੇ ਜੀਵਨ ਦੇ ਵਿੱਚ ਨਵੀਂ ਸਿਰਜਣਾ ਹੋ ਰਹੀ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਵਿੱਚ। ਅੱਜ ਅਸੀਂ ਖਾਲੀ ਖਾਲੀ ਨਹੀਂ ਆ, ਪਰ ਬਰਕਤ ਨਾਲ ਭਰੇ ਹੋਏ ਆ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਜਿੱਦਾਂ ਦੇ ਆਏ ਸੀ ਉਦਾਂ ਦੇ ਨਹੀਂ ਜਾ ਰਹੇ, ਪਰ ਗਵਾਹੀਆਂ ਲੈ ਕੇ ਜਾ ਰਹੇ ਆ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਲੰਗੇ ਆਪਣੀਆਂ ਲੱਤਾਂ ਨੂੰ ਕਹੋ, ਬੋਲੋ ਕਿ ਲੰਗਾਪਨ ਮੇਰੀਆਂ ਲੱਤਾਂ ਨੂੰ ਛੱਡ ਕੇ ਚਲਿਆ ਜਾਏ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ। ਕਹੋ ਤਾਂ ਸਹੀ, ਤੁਸੀਂ ਹੁਣੇ ਹੀ ਉੱਠ ਜਾਓਗੇ ਪ੍ਰਭੂ ਯੀਸੂ ਮਸੀਹ ਦੇ ਨਾਮ 'ਚ।
ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਸਮੱਸਿਆ, ਆਪਣੀਆਂ ਅੱਖਾਂ ਤੇ ਹੱਥ ਰੱਖ ਕੇ ਬੋਲੋ, ਕਹੋ ਕਿ ਮੇਰੀਆਂ ਅੱਖਾਂ ਦੀ ਹਰ ਬਿਮਾਰੀ, ਜਿਹੜਾ ਧੁੰਦਲਾਪਨ ਆ, ਮੋਤੀਆਬਿੰਦ ਆ, ਅੰਨ੍ਹਾਪਣ ਆ, ਚਾਹੇ ਭੈਂਗਾਪਨ ਆ, ਉਹ ਖਤਮ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਬਿਮਾਰੀ ਵੀ ਸੁਣਦੀ ਆ, ਕਿਉਂਕਿ ਮੇਰੇ ਯਿਸੂ ਨੇ ਬਿਮਾਰੀਆਂ ਨਾਲ ਗੱਲਾਂ ਕੀਤੀਆਂ, ਮੇਰੇ ਯਿਸੂ ਨੇ ਪਾਣੀਆਂ ਨਾਲ ਗੱਲਾਂ ਕੀਤੀਆਂ, ਮੇਰੇ ਯਿਸੂ ਨੇ ਮੁਰਦਿਆਂ ਨਾਲ ਗੱਲਾਂ ਕੀਤੀਆਂ, ਮੇਰੇ ਯਿਸੂ ਨੇ ਹਵਾਵਾਂ ਨਾਲ ਗੱਲਾਂ ਕੀਤੀਆਂ, ਮੇਰੇ ਯਿਸੂ ਨੇ ਸ਼ੈਤਾਨ ਨਾਲ ਵੀ ਗੱਲਾਂ ਕੀਤੀਆਂ, ਔਰ ਉਹਨਾਂ ਸਭ ਚੀਜ਼ਾਂ ਨੂੰ ਮੇਰੇ ਯਿਸੂ ਦਾ ਸ਼ਬਦ ਸੁਣ ਕੇ ਆਖੇ ਲੱਗਣਾ ਪਿਆ। ਔਰ ਉਹ ਅੱਜ ਵੀ ਸੁਣਦੇ ਆ ਔਰ ਆਖੇ ਲੱਗਦੇ ਆ, ਕਿਉਂਕਿ ਮੇਰੇ ਯਿਸੂ ਦੇ ਨਾਮ ਦੇ ਵਿੱਚ ਸਾਮਰਥ ਆ। ਇਹ ਪਰਮੇਸ਼ਵਰ ਦੇ ਸ਼ਬਦ ਦੀ ਸ਼ਕਤੀ ਆ। ਅੱਜ ਤੁਸੀਂ ਸ਼ਕਤੀਸ਼ਾਲੀ ਬਣ ਕੇ ਜਾਣਾ ਆ, ਕਿਉਂਕਿ ਅੱਜ ਤੁਹਾਡੇ ਅੰਦਰ ਪਰਮੇਸ਼ਵਰ ਦਾ ਸ਼ਬਦ ਆ ਰਿਹਾ ਆ। ਤੇ ਜਦੋਂ ਸ਼ਬਦ ਜਿਹੜਾ ਸ਼ਕਤੀ ਦੇ ਨਾਲ ਭਰਪੂਰ ਆ, ਜਿਹੜਾ ਸੋਰਸ ਆਫ ਪਾਵਰ ਆ, ਜਿਹੜਾ ਸੋਰਸ ਆਫ ਕ੍ਰੀਏਟੀਵਿਟੀ ਆ, ਜਦੋਂ ਉਹ ਤੁਹਾਡੇ ਅੰਦਰ ਆ ਗਿਆ, ਤੁਸੀਂ ਫਿਰ ਨਿਰਬਲ ਨਹੀਂ ਰਹਿਣਾ, ਤੁਸੀਂ ਬਲਹੀਣ ਨਹੀਂ ਰਹਿਣਾ, ਤੁਸੀਂ ਬੁੱਧੀਹੀਣ ਨਹੀਂ ਰਹਿਣਾ, ਫਿਰ ਤੁਸੀਂ ਬੁੱਧੀਮਾਨ ਬਣ ਜਾਣਾ, ਸ਼ਕਤੀਮਾਨ ਬਣ ਜਾਣਾ। ਫਿਰ ਤੁਹਾਡਾ ਬਲ, ਤੁਹਾਡਾ ਜ਼ੋਰ, ਤੁਹਾਡਾ ਸਮਰੱਥ ਤੁਹਾਡਾ ਪਰਮੇਸ਼ਵਰ ਨੇ ਬਣ ਜਾਣਾ ਹੈ।